ਆਓ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਖੜੇ ਆਂ ਪਿੰਡ ਭਾਗੀ ਬਾਂਦਰ ਬੱਕਰੀਆਂ ਦੀ ਮੰਡੀ ਤੇ।
ਦੱਸ ਦੀ ਤੂੰ ਮੜਾ ਰੇਟ।
ਵੀਡੀਓ ਦੀ ਜਿਹੜੀ ਸਪੈਸ਼ਲਿਟੀ ਅੱਜ ਦੀ ਬਈ ਇਹ ਹੈਗੀ ਵੀ ਕਿ ਇੱਥੇ ਦੋ ਮੰਡੀਆਂ ਲੱਗਦੀਆਂ ਨੇ। ਇੱਧਰ ਬਾਈ ਲਖਵੀਰ ਹੋਰੇ ਜਿਹੜੇ ਇਹ ਮੰਡੀ ਲਾਉਂਦੇ ਨੇਗੇ ਸੜਕ ਦੇ ਦੂਸਰੇ ਕਿਨਾਰੇ, ਉਹਨਾਂ ਦੀ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ। ਤੇ ਉਹਨਾਂ ਕੋਲੇ ਜਾਨਵਰ ਹੈਗੇ ਨੇਗੇ, ਇੱਥੇ ਖੜੇ ਨੇਗੇ ਮੰਡੀ ਦੇ ਉੱਪਰ। ਬਾਈ ਵਰਗੇ ਆਪਾਂ ਨੂੰ ਦੱਸਣਗੇ ਇਹਨਾਂ ਬਾਰੇ ਕੀ ਕੁਛ ਆ। ਸਤਿ ਸ਼੍ਰੀ ਅਕਾਲ ਬਾਈ।
ਅੱਸੀ ਹਜ਼ਾਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਅ ਬਾਈ ਕਿਹੜੇ ਕਿਹੜੇ ਜਾਨਵਰ ਨੇ ਜਿਹੜੇ ਆਪਣੀ ਮੰਡੀ ਦੇ ਉੱਪਰ ਆਏ ਹੋਏ ਨੇ?
ਬੀਟਲ ਦੇ ਬਈ ਬਰਬਰੇ।
ਠੀਕ ਹੈ ਜੀ। ਤੇ ਇਹਦੇ ਬਾਰੇ ਦੱਸੋਗੇ ਆਪਣਾ ਬਰੀਡਰ ਬਾਰੇ ਜਿਹੜਾ ਹੈਗਾ ਆਪਣੇ ਕੋਲ ਬਰਬਰਾ?
ਹਾਂ, ਇਹ ਫੁੱਲ ਤੋਂ ਚੈਂਪੀਅਨ ਸੀਗਾ ਜੀ ਖੀਰਿਆਂ 'ਚ।
ਠੀਕ ਆ।
ਹਾਂ ਜੀ, ਹੁਣ ਇਹ ਛੇ ਦੰਦ ਹੋ ਗਿਆ ਜੀ।
ਠੀਕ ਆ ਬਾਈ।
ਹਾਂ ਜੀ।
ਤੇ ਛੇ ਦੰਦ ਹੋ ਗਿਆ ਬਾਈ। ਇਹਦੇ ਕੋਈ ਹੋਰ ਗਾਹਾਂ ਮਤਲਬ ਬਰੀਡ ਤਿਆਰ ਕੀਤੀ ਹੋਵੇ ਤੁਸੀਂ?
ਹਾਂ ਜੀ, ਇਹਦੇ ਬੱਚੇ ਹੈਗੇ ਆ ਜੀ ਘਰੇ।
ਬੱਚੇ ਹੈਗਾ ਕੋਈ ਬਰੀਡਰ ਵੀ ਬਣਾਇਆ ਉਹਨਾਂ ਚੋਂ ਕਿ?
ਹਾਂ ਜੀ, ਬਣੀ ਜਾਂਦਾ, ਇੱਕ ਤਿਆਰ ਕਰੀ ਜਾਂਦੇ ਆ।
ਠੀਕ ਆ। ਤੇ ਇਹਦਾ ਹੁਣ ਆਪਾਂ ਸੇਲ ਕਰਨ ਵਾਸਤੇ ਲੈ ਕੇ ਆਏ ਜੀ?
ਹਾਂ ਜੀ, ਹੁਣ ਸੇਲ ਕਰ ਇਹਦਾ ਪੱਚੀ ਹਜ਼ਾਰ ਰੁਪਏ।
ਕੀ ਡਿਮਾਂਡ ਕੀ ਹੈ ਇਹਦੀ ਆਪਣੀ? ਪੱਚੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਹਾਂ ਜੀ।
ਤੇ ਹੋਰ ਕਿਹੜੇ ਕਿਹੜੇ ਜਾਨਵਰ ਨੇ ਬਾਈ?
ਇੱਕ
ਇੱਧਰ ਬੀਟਲ ਖੜਾ ਹਨਾ?
ਹਾਂ ਜੀ, ਆ ਬੀਟਲ ਪੱਠ ਹੈ ਜੀ।
ਠੀਕ ਆ।
ਤੇ ਇਹ ਹੋ ਗਈ ਛੇ ਦੰਦ ਆ ਜੀ।
ਛੇ ਦੰਦ ਆ ਗਈ।
ਹਾਂ ਜੀ।
ਤੇ ਗੱਭਣ ਆ ਗਈ ਇਹ ਬਾਈ ਹੁਣ?
ਗੱਭਣਾ ਵੀ ਉਹ ਜੀ ਪੱਕਾ ਪਤਾ ਨਹੀਂ। ਹਾਂ
ਅੱਛਾ, ਉਹ ਸੂਈ ਹੋਈ ਆ। ਇਹ ਪੱਟ ਜਿਹੜੀ ਨਾਲ ਪੱਠ ਆ, ਇਹ ਉਹਦੇ ਨਾਲ ਦੀ। ਅੱਛਾ, ਇਹਦੀ ਕੀ ਡਿਮਾਂਡ ਆ ਬੱਕਰੀ ਦੀ ਬੀਟਲ ਦੀ?
ਹਾਂ ਜੀ।
ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ।
ਪੰਦਰਾਂ ਹਜ਼ਾਰ ਰੁਪਏ।
ਤੇ ਇਹ ਪੱਠ ਕਿਹੜੇ ਉਹਦੇ ਨਾਲ ਆ? ਆਹ ਬੱਕਰੀ ਨਾਲ ਆ। ਇੱਧਰ ਇਹਦੇ ਦਿਖਾਈ ਮਾੜਾ ਜੀ ਬਿੱਟੂ ਆ ਕੇ ਇੱਧਰ ਕੈਮਰੇ ਨਾਲ।
ਹਾਂ ਜੀ,
ਇਹ ਕਾਇ ਦੰਦ ਆ ਬਾਈ?
ਇਹਦਾ ਪੂਰੇ ਹੋ ਗਈ।
ਪੂਰੇ ਹੋ ਰਿਹਾ।
ਹੂੰ।
ਅੱਛਾ ਠੀਕ ਆ। ਤੇ ਇਹਦੀ ਕੀ ਡਿਮਾਂਡ ਆ ਗਈ?
ਤੀਜੇ ਸੂਏ ਜੀ। ਇਹਦਾ ਵੀ ਪੰਦਰਾਂ ਹੀ, ਪੰਦਰਾਂ ਹਜ਼ਾਰ ਹੀ।
ਇਹਦੀ ਪੰਦਰਾਂ। ਇਹਦੇ ਨਾਲ ਉਹ ਬੱਚਾ ਨਾਲ ਜਾਊਗਾ ਜੀ ਪੱਠ?
ਹਾਂ ਜੀ, ਉਹ ਹਾਂ ਜੀ।
ਉਹ ਪੱਠ ਜਿਹੜੀ ਇਹਦੇ ਨਾਲ ਆ ਬਾਈ, ਪੰਦਰਾਂ ਹਜ਼ਾਰ ਰੁਪਏ ਦੀ ਡਿਮਾਂਡ ਆ।
ਬੱਕਰਾ ਜੀ, ਬੱਕਰਾ ਉਹ ਬੱਕਰਾ ਜੀ।
ਹੈ ਬੱਕਰਾ ਹੈਗਾ?
ਹਾਂ ਜੀ।
ਬੱਕਰਾ ਹੈਗਾ। ਤੇ ਬਾਕੀ ਜਿਹੜਾ ਮਾਨਤਾ ਨਾਲ ਤੁਹਾਡਾ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ ਬਾਈ।
ਹਾਂ ਜੀ।
ਤੇ ਇੱਧਰ ਬੀਟਲ ਇੱਕ ਹੋਰ ਖੜੀ ਆ ਹਨਾ,
ਹਾਂ ਜੀ।
ਇਹਦੇ ਬਾਰੇ ਦੱਸੋਗੇ ਜੀ?
ਇਹ ਵੀ ਦੇਸੀ ਚ ਆ ਗਈ ਦੋਨੇ।
ਇਹ ਦੇਸੀ ਚ ਆ ਗਏ?
ਹਾਂ ਜੀ, ਆਹ ਵੀ ਪੂਰੇ ਦੰਦ ਹੈ।
ਅੱਛਾ,
ਉਹ ਅੱਠ ਦੰਦ।
ਇਹਦੇ ਮਗਰ ਪੱਠ ਆ ਜੀ?
ਇਹ ਛੇ ਦੰਦ ਆ ਬਈ।
ਇਹ ਛੇ ਦੰਦ ਆ।
ਹਾਂ ਜੀ।
ਇਹਦੀ ਕੀ ਡਿਮਾਂਡ ਆ ਬਾਈ?
ਪੰਦਰਾਂ ਹਜ਼ਾਰ ਰੁਪਏ ਦਾ ਹੋਊਗਾ ਜੀ, ਪੰਦਰਾਂ ਕੀ ਇਹਦਾ।
ਠੀਕ ਆ, ਪੰਦਰਾਂ ਕੀ ਇਹਦਾ ਹੈਗਾ।
ਹਾਂ ਜੀ।
ਤੇ ਜਿਹੜਾ ਉਧਰ ਬਰਬਰੀ ਖੜੀ ਹੈਗੀ ਆਪਣੀ?
ਉਹ ਪੱਠ ਹੈ ਜੀ ਇਹਦੇ ਮਗਰ, ਉਹ ਖੜੀ।
ਅੱਛਾ
ਹੂੰ।
ਠੀਕ ਆ, ਉਹ ਪੱਠ ਹੈਗੀ ਬਈ, ਪੱਠ ਦਿਖਾ ਦੇ। ਉਹ ਇਸ ਦੇ ਨਾਲ ਆ ਗਈ। ਇਧਰ ਮਾੜਾ ਕੈਮਰਾ ਬਿੱਟੂ, ਇਹ ਤੇ ਵੀ ਦਿਖਾ ਦੇ।
ਹਾਂਜੀ।
ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ, ਬਾਕੀ ਮਾਨਤਾ ਨਾਲ ਜਿਹੜਾ ਮੌਕੇ ਤੇ ਕੀਤਾ ਜਾਊਗਾ ਤੁਹਾਡਾ।
ਹਾਂ ਜੀ। ਇੱਕ ਉਹ ਬਰਬਰਾ ਖੜਾ ਜੀ।
ਬਰਬਰਾ, ਇਹਦੀ ਕੀ ਕੀ ਇਹਦੀ ਕੁਆਲਿਟੀ ਕਿਹੜੇ ਦਾ? ਇਸੇ ਦੀ ਬੱਚਾ ਹੈਗਾ ਇਹ ਜਿਹੜਾ ਤੁਸੀਂ ਦਿਖਾ ਰਹੇ ਸੀ?
ਨਹੀਂ ਨਹੀਂ, ਇਹ ਹੋਰ ਹੈ ਜੀ, ਇਹ ਤਾਂ ਲਿਆ ਸੀਗਾ ਆਪਾਂ।
ਠੀਕ ਆ।
ਹਾਂ,
ਮਤਲਬ ਇਹਦਾ ਕੀ ਜਿਹੜਾ ਕਿਹੜੇ ਬਰੀਡਰ ਤੋਂ ਆ ਇਹ?
ਇਹ ਲਿਆ ਸੀਗਾ ਜੀ ਮੰਡੀ ਤੋਂ।
ਮੰਡੀ ਤੋਂ ਲਿਆ ਸੀ।
ਚਾਰ ਦੰਦ। ਹਾਂ ਜੀ।
ਚਾਰ ਦੰਦ ਆ, ਸਿੰਗਾਂ ਵਾਲਾ ਹੈਗਾ ਹਨਾ ਜੀ?
ਹਾਂ ਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ?
ਇਹਦੀ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ।
ਪੰਦਰਾਂ ਹਜ਼ਾਰ ਹੀ ਜੀ।
ਤੇ ਜਿਹੜੇ ਉਹ ਬੱਚੇ ਉਧਰ ਖੜੇ ਨੇਗੇ ਉਹਦੇ ਵਿੱਚ, ਉਹ ਦਿਖਾ ਦਿਓ ਮਾੜੇ।
ਹਾਂ ਜੀ, ਉਹ
ਇੱਧਰ ਤੁਹਾਨੂੰ ਬਰਬਰੀ ਜਿਹੜੇ ਬੱਚੇ ਖੜੇ ਨੇਗੇ ਉਹ ਦਿਖਾਉਣੇ ਆ, ਬਹੁਤ ਸੋਹਣੇ ਬੱਚੇ ਨੇਗੇ।
ਇਹ ਬੱਚੇ ਵੀ ਇਹਦੇ ਆ ਜੀ ਆਪਣੇ ਬਰੀਡਰ ਦੇ ਉਹਦੇ।
ਅੱਛਾ, ਸਿੰਗ ਵਾਲੇ ਨੇ ਹਨਾ ਜੀ ਬੱਚੇ ਦੋਨੇ, ਮਤਲਬ ਬਰੀਡਰ ਹੀ ਨੇ?
ਹਾਂ ਜੀ, ਦੋਨੇ ਬੱਕਰੇ ਆ ਜੀ। ਹਾਂ ਜੀ,
ਅੱਛਾ, ਠੀਕ ਆ। ਤੇ ਇਹਨਾਂ ਦੀ ਕੀ ਡਿਮਾਂਡ ਆ ਬਾਈ?
ਇਹਨਾਂ ਛੇ ਛੇ ਹਜ਼ਾਰ ਰੁਪਏ।
ਛੇ ਛੇ ਹਜ਼ਾਰ ਰੁਪਿਆ।
ਹਾਂ ਜੀ,
ਤੇ ਜੇ ਦੋਨੇ ਇਕੱਠੇ ਲੈਣੇ ਨੇ ਤਾਂ ਕੋਈ ਹੋਰ ਮਾਣ ਤਾਣ?
ਕਰ ਦਾਂਗੇ, ਕੋਈ ਮਾਨ ਤਾਨ ਕਰ ਦਾਂਗੇ।
ਠੀਕ ਆ।
ਹਾਂ,
ਤੇ ਮੰਡੀ ਦੀ ਬਾਈ ਲੋਕੇਸ਼ਨ ਦੱਸ ਦਿਓ ਹਨਾ ਤੁਹਾਡੀ ਦੀ ਜੇ।
ਇਹ ਪਿੰਡ ਭਾਗੀ ਬੰਦਰ ਲੱਗਦੀ ਹੈ ਜੀ, ਤਲਵੰਡੀ ਸਾਬੋ ਦੇ ਨੇੜੇ।
ਠੀਕ ਆ, ਠੀਕ ਆ ਜੀ।
ਹਾਂ, ਇਹ ਬਠਿੰਡੇ ਕਣੀ ਆਉਂਦੇ ਤਾਂ ਖੱਬੇ ਹੱਥ ਹੈ ਜੀ, ਤੇ ਜੇ ਭਾਗੀ ਬੰਦਰੋਂ ਆਵਾਂਗੇ ਤਾਂ ਸੱਜੇ ਹੱਥ ਹੈ ਜੀ।
ਸੋ ਹੂੰ ਹੂੰ ਠੀਕ ਆ ਜੀ। ਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਬਾਈ ਹਨਾ।
ਹਾਂ, ਚੁਰਾਨਵੇਂ ਇੱਕ ਸੌ ਸੱਤਰ ਛੱਬੀ ਨੌ ਸੌ ਪੰਦਰਾਂ ਜੀ।
ਠੀਕ ਆ। ਜੇ ਕਿਸੇ ਵੀ ਵੀਰ ਨੇ ਜਾਨਵਰ ਖਰੀਦਣੇ ਤਾਂ ਬਾਈ ਹੋਰਾਂ ਨਾਲ ਕੰਟੈਕਟ ਨੰਬਰ ਉੱਪਰ ਸੰਪਰਕ ਕਰਕੇ ਤੁਸੀਂ ਜਾਨਵਰ ਖਰੀਦ ਸਕਦੇ ਹੋ ਜੀ। ਤੇ ਬਾਕੀ ਹੋਰ ਜਾਣਕਾਰੀ ਲੈਣ ਵਾਸਤੇ ਬਾਈ ਹੋਰਾਂ ਨੂੰ ਫੋਨ ਜ਼ਰੂਰ ਕਰ ਲਿਓ।
ਹਾਂ ਜੀ, ਫੋਨ ਕਰ ਲਿਓ ਕੋਈ।
ਧੰਨਵਾਦ ਜੀ।